ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਅੱਜ ਨਾ ਆਪਣੇ ਪਿੰਡ ਦੇ ਵਿੱਚ ਜੇ ਜੇ ਡੇਅਰੀ ਫਾਰਮ ਹੈ ਜਿਹੜਾ, ਉਹਦੇ ਵਿੱਚ ਨਾ ਬਾਈ ਆਏ ਸੀਗੇ ਫੌਗਰ ਲਾਉਣ, ਤੇ ਫੌਗਰ ਉਹਨਾਂ ਨੇ ਸਟਾਰਟ ਕਰਤੇ। ਤੇ ਪਹਿਲਾਂ ਤਾਂ ਤੁਸੀਂ ਧਿਆਨ ਨਾਲ ਦੇਖ ਲਓ ਫੌਗ ਇਹਨਾਂ ਦੀ। ਗਰਮੀ ਦੀ ਰੁੱਤ ਦੇ ਵਿੱਚ ਜਿਹੜੇ ਫੌਗ ਲੱਗਦੇ ਆ ਪਸ਼ੂਆਂ ਦੇ ਉੱਪਰ, ਸਾਰੀ ਨਾ ਜਾਣਕਾਰੀ ਲੈ ਕੇ ਦੇਊਂਗਾ ਤੁਹਾਨੂੰ ਮੈਂ ਬਾਈਆਂ ਤੋਂ ਇਹਦੇ ਬਾਰੇ। ਜੇ ਕਿਸੇ ਭਰਾ ਨੇ ਲਵਾਉਣੇ ਹੋਣ ਤਾਂ ਆਨਲਾਈਨ ਸਰਵਿਸ ਆ ਬਾਈ, ਘਰੇ ਜਾ ਕੇ ਫਾਰਮ ਤੇ ਜਾ ਕੇ ਨਾ ਲਾਉਂਦੇ ਆ। ਤੇ ਫਿਟਿੰਗ ਫੁਟਿੰਗ ਬਹੁਤ ਸੋਹਣੀ ਆ ਬਾਈਆਂ ਦੀ। ਆ ਤੁਸੀਂ ਨਾ ਫਿਟਿੰਗ ਦੇਖ ਲਿਓ, ਬਹੁਤ ਵਧੀਆ ਕੰਮ ਕਰਿਆ ਹੈਗਾ। ਆ ਆ ਚੱਲੀ ਜਾਂਦੇ ਆ ਫੌਗਰ ਜਿਹੜੇ ਸਾਰੇ, ਤੇ ਆ ਇਹਨਾਂ ਨੇ ਇੱਥੇ ਮੋਟਰ ਵਗੈਰਾ ਲਾ ਕੇ ਦਿੱਤੀ ਹੈ ਤੇ ਉਹ ਗੇਟ ਵਾਲ ਲੱਗੇ ਤੇ ਥੱਲੇ ਫਿਲਟਰ ਲੱਗਿਆ ਹੈਗਾ। ਆਜੋ ਗੱਲਬਾਤ ਮੈਂ ਤੁਹਾਡੀ ਸਾਰੀ ਕਰਾਉਣਾ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਕੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਨਿਆਮੀ ਵਾਲਾ ਜੀ, ਬਰਗਾੜੀ ਮੇਰੀ ਸ਼ਾਪ ਆ ਜੀ, ਦਿਲਜੋਤ ਵਾਟਰ ਫਿਲਟਰ ਦੇ ਨਾਂ ਤੇ ਮੇਰੀ ਸ਼ਾਪ ਆ ਜੀ।
ਅੱਛਾ ਜੀ, ਇੱਕ ਮੋਬਾਈਲ ਨੰਬਰ ਦੇ ਦਿਓ ਬਾਈ ਆਪਣਾ।
ਪਚਾਨਵੇਂ ਤਿੰਨ ਸੌ ਛੇ ਬਾਈ ਛੇ ਸੌ ਜੀ।
ਬਾਈ ਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਚਾਰ ਤੋਂ ਪੰਜ ਸਾਲ ਹੋ ਗਏ ਜੀ।
ਇਹ ਤੁਸੀਂ ਇਹ ਫਾਰਮਾਂ ਦੇ ਵਿੱਚ ਜਾ ਕੇ ਲਾਉਣਾ ਕਿ?
ਹਾਂਜੀ, ਸਾਰੇ ਫਾਰਮਾਂ 'ਚ ਜਾ ਕੇ ਲਾਉਣੇ ਆ ਜੀ।
ਅੱਛਾ ਜੀ।
ਤੇ ਸਾਡਾ ਇੰਸਟਾਗ੍ਰਾਮ ਤੇ ਪੇਜ ਆ ਜੀ ਦਿਲਜੋਤ ਵਾਟਰ ਫਿਲਟਰ ਦੇ ਨਾਮ ਤੇ, ਤੇ ਉਹਦੇ ਤੇ ਜਾ ਕੇ ਵੀ ਤੁਸੀਂ ਸਾਡੀਆਂ ਸਾਰੀਆਂ ਟੋਟਲੀ ਵੀਡੀਓ ਸਾਡੀਆਂ ਉਹਦੇ ਤੇ ਪਾਉਣੇ ਆ ਅਸੀਂ, ਉਹ ਦੇਖ ਸਕਦੇ ਜੀ ਤੁਸੀਂ।
ਅੱਛਾ ਜੀ। ਤੇ ਇਹ ਜਿਹੜੀ ਸਰਵਿਸ ਆ ਬਾਈ, ਤੁਸੀਂ ਫਾਰਮਾਂ ਦੇ ਉੱਪਰ ਜਾ ਕੇ ਆਪ ਜਾ ਕੇ ਦਿੰਦੇ ਹੋ?
ਹਾਂਜੀ।
ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਹੈਗੀ?
ਇਹਦੀ ਬਾਈ ਜੀ ਜਿਹੜੀ ਫਿਟਿੰਗ ਦੀ ਹੈ ਸਾਡੀ ਪੰਜ ਸਾਲ ਦੀ ਹੈ ਜੀ, ਤੇ ਜਿਹੜੀ ਮੋਟਰ ਤੇ ਸਪਲਾਈ ਤੇ ਐਸ ਬੀ ਦੀ ਇੱਕ ਸਾਲ ਦੀ ਹੈ ਜੀ।
ਅੱਛਾ ਜੀ। ਉਹਦੀ ਇੱਕ ਸਾਲ ਦੀ ਗਾਰੰਟੀ ਹੈ।
ਹਾਂਜੀ।
ਜਾ ਕੇ ਫਾਰਮ ਦੇ
ਫਿਟਿੰਗ 'ਚ ਹਰੇਵਾਈ ਜੰਮ ਜੇ, ਚਾਹੇ ਕੋਈ ਪੈਪ ਟੁੱਟ ਜੇ, ਫਿਟਿੰਗ ਲੌਂਕ ਜੇ, ਉਹ ਪੰਜ ਸਾਲ 'ਚ ਅਸੀਂ ਫ੍ਰੀ ਆਫ ਕਾਸਟ ਕਰਕੇ ਜਾਵਾਂਗੇ ਜੀ ਦੁਬਾਰਾ।
ਹਾਂਜੀ, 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 ਅੱਛਾ, ਚਾਹੇ ਤਾਂ ਉਹਦੇ ਹਰੇ ਬਾਈ ਜੰਮ ਜੇ, ਚਾਹੇ ਕੋਈ ਪਾਈਪ ਕਿਤੋਂ ਟੁੱਟ ਜੇ ਜਾਂ ਲਮਕ ਜੇ, ਉਹਦੀ ਤੁਹਾਡੀ ਪੰਜ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ, ਪੰਜ ਸਾਲ ਦੀ ਗਰੰਟੀ ਹੈ ਜੀ,
ਅੱਛਾ, ਉਹ ਤੁਸੀਂ ਫ੍ਰੀ ਆਫ ਕਾਸਟ ਜਾ ਕੇ ਕਰਕੇ ਆਉਂਗੇ ਤੁਸੀਂ।
ਕਰਕੇ ਆਵਾਂਗੇ। ਹਾਂਜੀ।
ਅੱਛਾ, ਤੇ ਤੁਹਾਡੇ ਕੋਲੇ ਜਿਹੜੇ ਫੁਹਾਰੇ ਆ ਬਾਈ ਜੀ, ਇਹ ਕਿਹੜੇ ਕਿਹੜੇ ਪ੍ਰਕਾਰ ਦੇ ਹੈਗੇ? ਇੱਕ ਤਾਂ ਜਿਵੇਂ ਇਹ ਲੱਗ ਰਿਹਾ ਤਾਂ ਆਪਣੇ ਕੋਲੇ, ਇਹ ਜ਼ਿਆਦਾਤਰ ਇਹੀ ਲਾਉਣੇ ਆ ਕਿ ਹੋਰ ਪ੍ਰਕਾਰ ਦੇ ਵੀ ਆਪਣੇ ਕੋਲੇ ਆਉਂਦੇ ਆ?
ਜ਼ਿਆਦਾਤਰ ਬਾਈ ਜੀ ਇਹੀ ਲਾਉਣੇ ਆ ਅਸੀਂ, ਕਿਉਂਕਿ ਜਿਹੜਾ ਕੁਛ ਇੱਕ ਤਾਂ ਇਹਨਾਂ ਦਾ ਨੁਕਸਾਨ ਹੈ ਨਹੀਂ ਜੀ, ਚਿੱਕੜ ਨਹੀਂ ਹੁੰਦਾ ਬਿਲਕੁਲ ਵੀ, ਪਸ਼ੂਆਂ ਦੀ ਚਮੜੀ ਨਹੀਂ ਖਰਾਬ ਹੁੰਦੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜੇ ਆਪਾਂ ਅੱਜ ਵੱਧ ਪਾਣੀ ਵਾਲੇ ਲਾਉਣੇ ਆ, ਲਾ ਤਾਂ ਅਸੀਂ ਉਹ ਵੀ ਦਿੰਦੇ ਆ, ਪਰ ਅਸੀਂ ਉਹ ਬਹੁਤ ਘੱਟ ਲਾਉਣੇ ਆ ਜੀ।
ਹਾਂਜੀ,
ਉਹਨਾਂ ਇੱਕ ਤਾਂ ਚਿੱਕੜ ਬਹੁਤ ਜ਼ਿਆਦਾ ਹੋ ਜਾਂਦਾ ਜੀ, ਇੱਕ ਜਿਵੇਂ ਪਸ਼ੂਆਂ ਦੀ ਚਮੜੀ ਖਰਾਬ ਹੋਣ ਦਾ ਚਾਂਸ ਰਹਿੰਦਾ ਜੀ।
ਠੀਕ ਹੈ, ਠੀਕ ਹੈ,
ਇਹਦਾ ਫਾਇਦਾ ਇੱਕ ਤਾਂ ਇਹਦੀ ਫੋਗ ਬਣਦੀ ਹੈ ਜੀ, ਜਿਹੜਾ ਤਾਪਮਾਨ ਨੂੰ ਸੈੱਟ ਕਰਦੀ ਹੈ ਜੀ।
ਹਾਂਜੀ।
ਇੱਕ ਬਾਈ ਜੀ ਇਹਦੇ 'ਚ ਮੱਛਰ ਨਹੀਂ ਨੇੜੇ ਆਉਂਦਾ ਜੀ।
ਪਸ਼ੂਆਂ ਦੇ ਫੌਗ ਨਾਲ ਹੈ, ਠੀਕ,
ਹਾਂਜੀ ਹਾਂਜੀ, ਜਿੰਨਾ ਚਿਰ ਫੁਹਾਰੇ ਚੱਲਣਗੇ ਮੱਛਰ ਨਹੀਂ ਨੇੜੇ ਆਊਗਾ ਜੀ, ਆਰਾਮ ਨਾਲ ਬੈਠੇ ਰਹਿਣਗੇ ਜੀ।
ਆਰਾਮ ਨਾਲ ਪਸ਼ੂ ਬੈਠਣਗੇ। ਠੀਕ ਹੈ ਜੀ।
ਹਾਂਜੀ।
ਸੋ ਇਹ ਬਹੁਤ ਵੱਡੀ ਗੱਲ ਦੱਸੀ ਆ ਬਾਈ ਨੇ ਇਹ। ਬਾਕੀ ਚਿੱਕੜ ਦਾ ਦੋਸਤੋ ਨਾ ਹੁੰਦਾ ਵੀ ਨਹੀਂ। ਮੈਂ ਨਾ ਤੁਹਾਡੇ ਇਹਦੇ ਵਿੱਚ ਜਿਹੜੇ ਸ਼ਾਟ ਲਏ ਆ ਉਹ ਵਿੱਚ ਲਾਉਂਗਾ। ਤੇ ਆਹ ਹੁਣ ਵੈਸੇ ਚੱਲੀ ਵੀ ਜਾਂਦੇ ਹੈਗੇ ਤੇ ਆਰਾਮ ਦੇ ਨਾਲ ਨਾ ਪਸ਼ੂ ਖੜੇ। ਹੁਣ ਜਿੱਥੇ ਮੈਂ ਖੜਾ ਨਾ, ਇੱਧਰ ਇੱਧਰ ਨਾਲ ਸਾਹਮਣੇ ਕਿੱਟ ਚੱਲੀ ਜਾਂਦੀ ਹੈਗੀ। ਆਹ ਦੇਖੋ ਫੌਗਰ ਤੋਂ ਚੱਲੀ ਜਾਂਦੇ ਜਿਹੜੇ, ਬਹੁਤ ਠੰਡੀ ਠੰਡੀ ਹਵਾ ਆਉਣ ਲੱਗ ਗਈ ਹੁਣੇ, ਫਰਕ ਪੈ ਗਿਆ। ਹਾਲੇ ਦਸ ਕੁ ਮਿੰਟ ਹੀ ਹੋਇਆ ਚਲਾਇਆ ਨੇ ਉਹਨਾਂ ਨੂੰ, ਤੇ ਮੈਨੂੰ ਲੱਗਦਾ ਬਾਈ ਜੇ ਅੱਧਾ ਕੁ ਘੰਟਾ ਹੋਰ ਚੱਲ ਗਏ ਤਾਂ ਇਹ ਏਸੀ ਵਾਂਗੂ ਆਊਗਾ ਯਾਰ ਇੱਥੋਂ ਹੈ ਜੀ।
ਪੂਰੀ ਕੂਲਿੰਗ ਬਣਾ ਦੇਣੀ ਹੈ ਜੀ। ਪੱਖੇ ਵੀ ਭਾਂਦੀ ਨਾ, ਜਿਵੇਂ ਆਪਣੇ ਹਵਾ ਸ਼ੈੱਡ 'ਚ ਕ੍ਰਾਸਿੰਗ ਹੋ ਰਹੀ ਹੈ ਨਾ, ਜੇ ਆਪਾਂ ਪੱਖੇ ਵੀ ਨਾ ਚਲਾਵਾਂਗੇ ਤਾਂ ਵੀ ਫੁੱਲ ਠੰਡਾ ਰਹੂਗਾ ਜੀ।
ਹਾਂਜੀ, ਹੂੰ ਤੇ ਇੱਕ ਨੰਬਰ ਬਾਈ ਜੀ ਦੁਬਾਰੇ ਬੋਲ ਦਿਓ ਆਪਣਾ।
ਪਚਾਨਵੇਂ ਤਿੰਨ ਸੌ ਛੇ ਬਾਈ ਛੇ ਸੌ ਜੀ, ਪਚਾਨਵੇਂ ਇੱਕ ਸਤੱਤਰ ਬਾਈ ਛੇ ਸੌ।
ਠੀਕ ਹੈ ਜੀ, ਬਰਗਾੜੀ ਆਪਣੀ ਦੁਕਾਨ ਹੈਗੀ ਹੈ।
ਹਾਂਜੀ, ਮੇਨ ਰੋਡ ਤੇ ਦੁਕਾਨ ਹੈ ਜੀ, ਦਲਜੋਤ ਵਾਟਰ ਫਿਲਟਰ ਦੇ ਨਾਮ ਤੇ ਹੈ ਜੀ।
ਠੀਕ ਹੈ ਜੀ। ਸੋ ਦੋਸਤੋ ਬਾਈ ਨਾ ਫਾਰਮਾਂ ਦੇ ਵਿੱਚ ਜਾ ਕੇ ਨੰਬਰ ਤੇ ਕੰਟੈਕਟ ਕਰ ਲਿਓ, ਆਪ ਜਾ ਕੇ ਪੰਜ ਸਾਲ ਦੀ ਇਹਨਾਂ ਦੀ ਗਰੰਟੀ ਵਾਰੰਟੀ ਹੈਗੀ ਤੇ ਉਹ ਜਾ ਕੇ ਲਾਉਂਦੇ। ਕਿਵੇਂ ਲੱਗਦਾ ਜਸਦੀਪ ਤੈਨੂੰ?
ਪੂਰਾ ਵਧੀਆ ਕੰਮ, ਪੂਰਾ ਵਧੀਆ ਕੰਮ ਆ, ਪੂਰਾ ਵਧੀਆ।
ਹੈ ਵਧੀਆ ਆਉਂਦੀ ਏਸੀ ਵਰਗੀ ਹਵਾ?
ਏਸੀ ਵਰਗੀ ਹਵਾ ਆਉਂਦੀ ਹੈ ਪੂਰੀ ਵਧੀਆ।
ਅੱਛਾ
ਐਸੇ ਐਂ ਲੱਗਦਾ ਵੀ ਜਿਵੇਂ ਏਸੀ ਲੱਗਿਆ ਪਿਆ ਹੁੰਦਾ, ਹੁਣ ਕੋਲੇ ਕਿੱਟ ਚੱਲੀ ਜਾਂਦੀ ਆ, ਐਂ ਲੱਗਦਾ ਜਿਵੇਂ ਏਸੀ ਚੱਲੀ ਜਾਂਦਾ ਹੁਣ।
ਹਾਂ, ਅੱਛਾ, ਪੂਰਾ ਵਧੀਆ ਲੱਗਦਾ,
ਹਾਂ, ਪੂਰਾ ਵਧੀਆ ਕੰਮ ਆ ਬਾਈ ਦਾ।
ਫਿਟਿੰਗ ਫੁਟਿੰਗ ਕਿਵੇਂ ਹੈ?
ਫਿਟਿੰਗ ਪੂਰੀ ਟੌਪ ਦੀ ਕਰੀ ਆ ਬਾਈ ਨੇ।
ਟੌਪ ਦੀ।
ਹਾਂ।
ਸੋ ਦੋਸਤੋ ਕਰ ਲਿਓ ਕੰਟੈਕਟ ਬਾਈ ਨੂੰ। ਆਹ ਨਾ ਚੱਲੀ ਜਾਂਦੇ ਆ ਫੋਗਰ। ਫੋਗਰ ਕਿੱਧਰ ਲਾਇਆ ਬਾਈ ਨੇ? ਕਿੱਧਰ ਮਗਲੇ ਸਾਈਡ ਲਾਏ ਹੈਗੇ। ਉਹ ਚਲਾਇਓ ਬਾਈ ਮਗਲੀ ਸਾਈਡ ਵਾਲੇ ਵੀ। ਆਹ ਹੁਣ ਬੈਕ ਸਾਈਡ ਵਾਲੇ ਚੱਲ ਪਏ, ਆਹ ਦੇਖ ਲਓ ਧਿਆਨ ਨਾਲ। ਚਿੱਕੜ ਚੁੱਕੜ ਦਾ ਤਾਂ ਨਾਂ ਨਿਸ਼ਾਨ ਨਹੀਂ, ਬਾਕੀ ਬਹੁਤ ਸੋਹਣੀ ਫਿਟਿੰਗ ਹੈ, ਕੰਮ ਬਹੁਤ ਵਧੀਆ ਬਾਈਆਂ।